ਕੋਈ ਗੱਲ ਨਹੀਂ ਤੇਰੇ ਨਾਲ ਇਹ ਫਿਕਰ ਨਾ ਕਰ ਟੈਨਸ਼ਨ ਨਾ ਪਛੇੜਾ ਅੱਡੇ ਘਰੋਂ ਢੇਕਣਾ ਦੇਖ ਤੇ ਫੈਸਲਾ ਕਰ ਲੈ ਕੋਈ ਨਹੀਂ ਕੁਦਰਤ ਦਾ ਜੀ ਹੋਣੀ ਆ ਸਾਡੇ ਲਈ ਆਪਾਂ ਕਰਾ ਦੇਣੀ ਤੇ ਸੇਵਾ ਲਈ ਅਸੀਂ ਤਾਂ ਮਦਦ ਬਾਦੋਂ ਇੱਥੇ ਅਸੀਂ ਇਸ ਟਾਂ ਤੇ ਖੜੇ ਆਂ ਤੇ ਵੀਰ ਜਿਹੜਾ ਸਾਡਾ ਕਾਲੂ ਆ ਇੱਕ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਆਪਣਾ ਪਰਿਵਾਰ ਦਾ ਪੇਟ ਪਾਲਦਾ ਸੀ ਅੱਜ ਇਹਦਾ ਜਿਹੜਾ ਪਾਣੀ ਤੇ 11 ਤਰੀਕ ਦਾ ਆਇਆ ਪਰ ਜਿਹੜਾ ਜਿਹੜਾ ਬੰਨ ਪਹਿਲਾਂ ਟੁੱਟਾ ਸੀ ਅੱਜ ਉਹ ਸਿੱਧਾ ਦਰਿਆ ਨੇ ਰੋਕਿਆ ਜਿਹੜਾ ਇਹਦੇ ਘਰ ਵਾਲੋਂ ਕਰ ਲਿਆ ਤੇ ਸਾਰਾ ਘਰ ਆ ਆਪ ਜੀ ਦੇਖ ਸਕਦੇ ਜੀ ਪਿੱਛੇ ਮਲਬਾ ਜਿਹੜਾ ਉਹ ਤੇ ਦਰਿਆ ਦੇ ਵਿੱਚ ਚ ਲੱਗਿਆ ਵਾ ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਇਸ ਪਰਿਵਾਰ ਦਾ ਹੋਇਆ ਕਿਉਂਕਿ ਪਰਿਵਾਰ ਨੇ ਥਿੱਕੇ ਤੇ ਜ਼ਮੀਨਾਂ ਲੈ ਕੇ ਸਬਜ਼ੀਆਂ ਲਾ ਕੇ ਪਰਵਲਣ ਲਾ ਕੇ ਅਤੇ ਦਿਹਾੜੀਆਂ ਕਰਕੇ ਇਹ ਜਿਹੜਾ ਘਰ ਆ ਇਹ ਬਣਾਇਆ ਸੀ ਪਰਿਵਾਰ ਦੀ ਜਿਹੜੀ ਬਹੁਤ ਜਿਹੜੀ ਆਸਕ ਤੌਰ ਤੋਂ ਕਮਜ਼ੋਰ ਪਰਿਵਾਰ ਆ ਸੋ ਅਸੀਂ ਸਰਕਾਰ ਗਾਰੀ ਬੇਨਤੀ ਕਰਦੇ ਆ ਕੀ ਤਰੰਤ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ जख्मਾਂ ਤੇ ਜਿਹੜਾ ਮਲਮ ਲੱਗ ਜਾਵੇ ਕਿ ਥੋੜਾ ਇਹਨਾਂ ਨੂੰ ਹੌਸਲਾ ਹੋ ਜਾਵੇ ਕਿ ਸਰਕਾਰ ਜਾਂ ਪ੍ਰਸ਼ਾਸਨ ਸਾਨੂੰ ਮਤਲਬ ਕਰ ਰਿਹਾ ਤੇ ਸਾਡਾ ਕੌਣ ਵਾਲਾ ਸਭਾ ਜਿਹੜਾ ਜਿਹੜਾ ਪਾਣੀ ਲੱਭਦਾ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਰਾ ਨਗਰ ਸਾਰੇ ਇਲਾਕੇ ਦੀ ਤਸਨੀਕ ਹੋਰ ਸਾਡੇ ਭੈਣ ਭਰਾ ਜਿਹੜੇ ਗਿਆ ਸੰਤ ਮਹਾਪੁਰਸ਼ ਬਾਬਾ ਤਾਰਾ ਸਿੰਘ ਜੀ ਸਤਿਗੁਰੂ ਸ੍ਰੀ ਹਰਿਵਾਲੀ ਸਾਹਿਬ ਤੋਂ ਉਹ ਵੀ ਮਦਦ ਕਰਨਗੇ ਹੋਰ ਵੀ ਭਰਾ ਇਹਨਾਂ ਦੀ ਮਦਦ ਕਰਕੇ ਜਿਹੜੀ ਜ਼ਮੀਨ 'ਚ ਪਾਰ ਪੈ ਗਿਆ ਘਰ ੁਰ ਗਿਆ ਅਸੀਂ ਉਸ ਨੂੰ ਫੇਰ ਦੁਬਾਰਾ ਬਣਾ ਕੇ ਇਸ ਵੀਰ ਨਾਲ ਵੀਰ ਨੂੰ ਦਵਾਗੇ ਤੇ ਸਰਕਾਰ ਗਾੜੀ ਬੇਨਤੀ ਹੈ ਕਿ ਜਿਹੜਾ ਪਾਣੀ ਨੂੰ ਗਰ ਲੀਵ ਕਰ ਦਿੱਤਾ ਜਾਵੇ ਹੰਜੇ ਹੈਡ ਤੋਂ ਜਿਹੜਾ ਰੀਲੀਵ ਨਹੀਂ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇੱਥੇ ਪਤਾ ਨਹੀਂ ਕਿੰਨੇ ਘਰ ਸੈਂਕੜਿਆਂ ਦੇ ਘਰ ਆ ਜਿਹੜੇ ਜਿਹੜਾ ਉਫ ਕਰ ਲਿਆ ਦਰਿਆ ਨੇ ਜਿਹੜੀ ਬੜੀ ਬਰਬਾਦੀ ਹੋਊਗੀ ਨਾਲ ਸਾਡੀ ਚੇਤਾਵਨੀ ਹੈ ਸਰਕਾਰ ਨੂੰ ਅਸੀਂ ਬੜੇ ਜ਼ੇਰ ਦਾ ਤੁਹਾਨੂੰ ਬੇਨਤੀਆਂ ਕਰੀ ਜਾਂਦੇ ਆ ਸਰਕਾਰ ਨੂੰ ਬੇਨਤੀਆਂ ਕਰੀ ਜਾਂਦੇ ਆ ਕਿ ਸਾਡੇ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਹੁਣ ਸਾਡੇ ਜਦੋਂ ਘਰ ਹੀ ਰੁੜ ਗਏ ਸਾਡਾ ਰਹਿਣ ਬਸੇਰਾ ਸਿਰ ਤੇ ਛੱਤ ਹੀ ਨਹੀਂ ਰਹੀ ਤੇ ਹੁਣ ਮਰਨ ਨਾਲ ਚੰਗਾ ਕਿ ਅਸੀਂ ਸੰਘਰਸ਼ ਕਰਕੇ ਸਰਕਾਰਾਂ ਦੇ ਗੱੜ ਲਾ ਕੇ ਮਰਾਂਗੇ ਨਾ ਕਿ ਅਸੀਂ ਇਸ ਹਾਲਤ ਦੇ ਵਿੱਚ। ਘਰ ਹੀ ਜਿਹੜਾ ਇੱਥੇ ਜਿਹੜਾ ਵੀਰ ਨੇ ਦਿਹਾੜੀਆਂ ਕਰਕੇ ਮਿਹਨਤਾਂ ਕਰਕੇ ਠੇਕੇ ਦੇ ਕਾਲੀਆਂ ਲਾ ਕੇ 70 70 70 ਜਹਾਬ ਨੂੰ ਪੱਲਾ ਤੇ ਆ ਘਰ ਬਣਾਇਆ ਸੀ। ਇਹ ਇਹਦਾ ਜਿਹੜਾ ਇੱਕ ਦਰਿਆ ਦਾ ਪਾਰ ਇੱਥੋਂ ਰਾਮਪੁਰ ਪੁਲਾ ਜਾਂ ਮਡਾਵਾਦ ਲਾ ਲੋ ਇਹ ਸਾਈਡ ਦਾ ਜਿਹੜਾ ਮੁੰਡੇ ਪਿੰਡ ਵਾਲੀ ਸਾਈਡ ਤੇ ਆਵਾ। ਇਹਦਾ ਕਪਾੜ ਜਿਹੜਾ ਬਹੁਤ ਵੱਡਾ ਪੈ ਗਿਆ ਜਿਹਦਾ ਪਾਣੀ ਬੜਾ ਤੇਜ਼ ਤੇ ਡੂੰਗਾ ਜਾ ਰਿਹਾ ਵਾ ਤੇ ਇਹਦੇ ਨਾਲ ਇਹਦਾ ਵੀਰ ਦਾ ਨੁਕਸਾਨ ਹੋ ਗਿਆ ਘਰ ਜਿਹੜਾ ਵਾ ਡਿੱਗ ਟੁੱਟਾ ਦਾ ਕੋਈ ਵੀ ਦਾ ਛਤਾਂ ਮੁਤ ਅਸਮਾਨੇ ਬੋਤੇ ਨੂੰ ਲਗਾਤਾਰ ਕੱਢ ਰਹੇ ਆ ਤੇ ਇਹਦਾ ਪਾਣੀ ਦਾ ਵਹਾਣ ਬਹੁਤ ਤੇਜ਼ ਆ ਤੇ ਦਰਿਆ ਜਿਹੜਾ ਪਿਛਲੀ ਸਿਹਰ ਕਾਂਦੇ ਨਾਲ ਜੁੜਾ ਜੁੜ ਗਿਆ ਢੰਗਾਈ ਦੇ ਵਿੱਚ ਇਹ ਬਸ ਕੁਝ ਘੰਟਿਆਂ ਦਾ ਇੱਕ ਰਹਿ ਗਿਆ ਕੰਮ ਤੇ ਜਿਹੜਾ ਵੀ ਵੀਰ ਦਾ ਸਾਰਾ ਕੁਝ ਜਿਹੜਾ ਵੀ ਨੈਟ-ਟੈਚ ਹੋ ਗਿਆ ਵਾ ਅਸੀਂ ਚਾਹੁੰਦੇ ਆ ਸਰਕਾਰ ਕੋਲੋਂ ਮੰਗਤੇ ਦਾਨੀਆਂ ਸੱਜਣਾ ਤੋਂ ਵੀ ਇਹਨੂੰ ਜਿਹੜਾ ਮਾਲਜਾ ਦਿੱਤਾ ਜਾਵੇ ਤੇ ਇਹਦਾ ਜਿਹੜਾ ਘਰ ਵਾ ਕਿਤੇ ਬਣਾ ਕੇ ਇਹਨੂੰ ਦਿੱਤਾ ਜਾਵੇ ਜਿੱਦਾਂ ਵੀ ਕੋਈ ਮਦਦ ਕਰਨਾ ਚਾਹੁੰਦਾ ਵਾ ਆਪ ਤਰੀਕੇ ਨਾਲ ਤੇ ਜਿਹੜਾ ਆਦੀ ਹੈ ਸੇਵ ਜਗਾ ਤੇ ਆ ਤੇ ਬੱਚੇ ਲੈ ਕੇ ਤੇ ਜਿਹੜਾ ਆਉਣ ਵਾਲੀ ਜ਼ਿੰਦਗੀ ਜਿਹੜੀ ਬਤੀਤ ਕਰ ਸਕੇ ਤੇ ਜਿਹੜਾ ਪਾਣੀ ਆ ਇਹ ਸਾਡੀ ਕਹੇ ਹੈ ਹਰ ਤੋਂ ਜਿਹੜੀ ਦਾਫ ਲੱਗੀ ਆ ਇਹਨੂੰ ਰਿਲੀਜ਼ ਕੀਤਾ ਜਾਵੇ ਤੇ ਜਿਹੜਾ ਬੰਨਵਾ ਅਸੀਂ ਆਏ ਤਲ ਤੇ ਗੁਜਾਲ ਸਰਕਾਰ ਨੂੰ ਜਾਂ ਵੀਰਾਂ ਨੂੰ ਸਜਨਾਦਾਨੀਆਂ ਨੂੰ ਵੀ ਇਹਨੂੰ ਜਿਹੜਾ ਬੰਨ ਕੇ ਤੋੜਿਆ ਨਾਲ ਨੋਚਾ ਲਾ ਕੇ ਦਿੱਤੀਆਂ ਜਾਂ ਜਿਹੜਾ ਆਉਣ ਵਾਲੇ ਜਿਹੜੇ ਬਾਕੀ ਘਰ ਵਾ ਉਹਨਾਂ ਦਾ ਬਚਾਅ ਹੋ ਸਕੇ ਤੇ ਸਾਨੂੰ ਕਿਸੇ ਕੋਲੋਂ ਜਿਹੜੇ ਇਤਜਾਲਸਨਾ ਕਰਨੀ ਪਵੇ ਸਾਨੂੰ ਘਰ ਦੋ ਸਾਨੂੰ ਕੋਈ ਕਾਟਾ ਦਾਲ ਦੋ ਜਾਂ ਨੂੰ ਕੋਈ ਮੱਦ ਦੋ ਤੇ ਨਹੀਂ ਆਦਾ ਬੈ ਕੇ ਜਰਾ ਖਾ ਸਕੀ